ਉਹਨਾਂ ਦਾ ਸੁਪਨਾ ਜਿਹੜਾ ਸੀ ਉਹ tarantaran ਨੂੰ ਇੱਕ ਮਾਡਲ ਸ਼ਹਿਰ ਤੇ ਹਲਕਾ ਬਣਾਉਣ ਦਾ ਸੁਪਨਾ ਸੀ।
ਇੱਥੇ ਸਾਡੇ ਨਾਲ ਕੰਮ ਕੀਤਾ, ਇਹਨੂੰ ਸੇਵਾ ਕੀਤੀ ਆਪਣੇ ਹਲਕੇ ਦੀ ਇਮਾਨਦਾਰੀ ਨਾਲ।
ਸਭ ਤੋਂ ਜਿਹੜਾ ਘੱਟ ਪਰਚੇ ਹੋਇਆ ਹੀ ਨਹੀਂ ਪਹਿਲੀ ਗੱਲ ਤੇ।
ਹਰ ਇੱਕ ਸਕੂਲ 'ਚ, ਹਰ ਇੱਕ ਪਿੰਡ 'ਚ ਉਹਨਾਂ ਨੇ ਵਿਜ਼ਿਟ ਕੀਤਾ, ਲੋਕਾਂ ਨੂੰ ਜਾਗਰੂਕ ਕੀਤਾ ਸਿੱਖਿਆ ਪ੍ਰਤੀ ਅਤੇ ਨਸ਼ਿਆਂ ਵਿਰੁੱਧ। ਉਹਨਾਂ ਦੀ ਬੜੀ ਦੇਣ ਸੀ।
On air ਦੇਖ ਰਹੇ ਹੋ ਤੁਸੀਂ ਤੇ ਇਸ ਵਕਤ ਤਸਵੀਰਾਂ ਸਾਂਝੀਆਂ ਕਰ ਰਹੇ ਹਲਕਾ tarantaran ਤੋਂ, ਜਿੱਥੇ ਦੇ ਮੌਜੂਦਾ ਆਪ ਵਿਧਾਇਕ Dr. Kashmir Singh Sohal ਬੀਤੇ ਦਿਨੀ ਅ, ਕੈਂਸਰ ਦੀ ਬਿਮਾਰੀ ਦੇ ਚੱਲਦਿਆਂ ਅਕਾਲ ਚਲਾਣਾ ਕਰ ਜਾਂਦੇ ਨੇ। ਘਰ ਦੇ ਵਿੱਚ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਜਿਹੜੇ ਨਾਲ ਸਾਥੀ ਸੀਗੇ, ਵਲੰਟੀਅਰ ਸੀਗੇ, ਪਹੁੰਚ ਰਹੇ। ਅੰਤਿਮ ਰਸਮਾਂ ਜਿਹੜੀਆਂ ਨੇ ਪਰਿਵਾਰ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਅ, ਵੱਖ-ਵੱਖ ਪਾਰਟੀਆਂ ਤੋਂ ਵੀ ਜਿਹੜੇ ਆਗੂ ਪਹੁੰਚ ਰਹੇ ਨੇ। ਅੱਜ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ, ਅ, ਭਾਜਪਾ ਤੋਂ ਵੀ ਕੱਲ੍ਹ ਜਿਹੜੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਪਹੁੰਚੇ ਸਨ। ਅ, ਕਾਂਗਰਸ ਪਾਰਟੀ ਤੋਂ ਜੇਕਰ ਗੱਲ ਕਰੀਏ, ਅੱਜ ਕਾਂਗਰਸ ਵਿੰਗ ਦੇ ਸੂਬਾ ਪ੍ਰਧਾਨ ਅ, ਕਿਰਨ ਅ, ਮੀਤ ਮਿੱਠਾ ਪਹੁੰਚੇ ਸਨ। ਅ, ਗੱਲ ਕਰੀਏ ਜੇਕਰ ਤਲਵੰਡੀ ਸਾਬੋ ਤੋਂ ਜਿਹੜੇ ਮੌਜੂਦਾ ਵਿਧਾਇਕ ਨੇ ਉੱਥੋਂ ਦੇ ਬਲਜਿੰਦਰ ਕੌਰ ਮੈਡਮ, ਉਹ ਵੀ ਪਹੁੰਚੇ ਸਨ। ਕੱਲ੍ਹ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ। ਸੋ ਗੱਲ ਕਰੀਏ ਜੇਕਰ ਵੱਡੀ ਗਿਣਤੀ ਦੇ ਵਿੱਚ ਵੱਡੇ ਵੱਡੇ ਸਿਆਸਤਦਾਨ ਨੇ ਪਹੁੰਚ ਰਹੇ ਦੁੱਖ ਵੰਡਾਉਣ ਲਈ। ਅੰਤਿਮ ਰਸਮਾਂ ਜਿਹੜੀਆਂ ਨੇ ਪਰਿਵਾਰ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਅ, ਜਿਹੜਾ ਦੁੱਖ ਭਰਾ ਜਿਹੜਾ ਮਾਹੌਲ ਬਣਿਆ ਹੋਇਆ, ਕਿਉਂਕਿ ਤਕਰੀਬਨ ਸਾਢੇ ਤਿੰਨ ਸਾਲ ਹੋ ਚੁੱਕੇ ਸਨ ਉਹਨਾਂ ਨੂੰ ਐਮ ਐਲ ਏ ਵਜੋਂ ਜਿਹੜਾ ਇੱਥੇ ਹਲਕਾ tarantaran ਦੇ ਵਿੱਚ ਕੰਮ ਕਰਦੇ ਆ, ਕਾਰਗੁਜ਼ਾਰੀ ਕਰਦੇ ਆ। ਸੋ ਇਹ ਦੁੱਖ ਭਰੀ ਅ, ਜਿਹੜੀ ਲਹਿਰ ਹੈ ਪਰਿਵਾਰ ਦੇ ਵਿੱਚ, ਸੋਗ ਦੀ ਲਹਿਰ, ਅੰਤਿਮ ਰਸਮਾਂ ਜਿਹੜੀਆਂ ਨਿਭਾਈਆਂ ਜਾ ਰਹੀਆਂ ਨੇ। ਸੋ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਏਗਾ, ਜਿਹੜਾ ਉਹਨਾਂ ਦਾ ਸ਼ਵ ਹੈ ਜਿਹੜਾ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਏਗਾ। ਸੋ ਅੰਤਿਮ ਰਸਮਾਂ ਜਿਹੜੀਆਂ ਨੇ ਪਰਿਵਾਰ ਵੱਲੋਂ ਨਿਭਾਈਆਂ ਜਾ ਰਹੀਆਂ। ਤਸਵੀਰਾਂ ਜਿਹੜੀਆਂ ਉਹਨਾਂ ਦੇ ਗ੍ਰਹਿ ਵਿਖੇ ਸਾਂਝੀਆਂ ਕਰ ਰਹੇ ਹਾਂ tarantaran ਤੋਂ। ਸੋ ਮੌਜੂਦਾ ਵਿਧਾਇਕ ਨੇ, ਅ, ਜੇਕਰ ਗੱਲ ਕਰੀਏ ਇਸ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਐਮਐਲਏ ਗੁਰਪ੍ਰੀਤ ਗੋਗੀ ਦੇ ਜਾਣ ਤੋਂ ਬਾਅਦ ਹੁਣ ਜਿਹੜਾ ਦੂਸਰਾ ਝਟਕਾ ਕਹਿ ਸਕਦੇ ਹਾਂ ਜਿਹੜਾ ਇਹ ਲੱਗਿਆ ਹੈ ਅ, ਹਲਕਾ tarantaran ਦੇ ਵਿੱਚ ਪਾਰਟੀ ਨੂੰ। ਅ, ਉਹਨਾਂ ਦੇ ਗ੍ਰਹਿ ਵਿਖੇ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੀਆਂ ਜਿਹੜੀਆਂ ਤਸਵੀਰਾਂ ਨੇ ਭਾਵੁਕ ਕਰਨ ਵਾਲੀਆਂ ਸਾਹਮਣੇ ਆ ਰਹੀਆਂ ਨੇ। ਅ, ਲੰਬੇ ਸਮੇਂ ਤੋਂ ਬਿਮਾਰੀ ਨਾਲ ਜੂਝ ਰਹੇ ਸੀਗੇ, ਕਿਤੇ ਨਾ ਕਿਤੇ ਰਿਕਵਰੀ ਵੀ ਡਾਕਟਰ ਕਹਿ ਰਹੇ ਸੀਗੇ ਹੋ ਸਕਦੀ ਹੈ, ਲੇਕਿਨ ਅ, ਜਦੋਂ ਕੱਲ੍ਹ ਜ਼ਿਆਦਾ ਤਬੀਅਤ ਵਿਗੜ ਜਾਂਦੀ, ਉਸ ਤੋਂ ਬਾਅਦ ਜਿਹੜਾ ਅ, ਉਹਨਾਂ ਨੂੰ ਇਲਾਜ ਲਈ ਅੰਮ੍ਰਿਤਸਰ ਦੇ ਲੈ ਕੇ ਜਾਇਆ ਜਾਂਦਾ ਇੱਕ ਨਿੱਜੀ ਹਸਪਤਾਲ ਦੇ ਵਿੱਚ। ਸੋ ਉਸ ਤੋਂ ਬਾਅਦ ਜਿਹੜੀ ਉੱਥੇ ਤਬੀਅਤ ਜ਼ਿਆਦਾ ਵਿਗੜਨ ਦੇ ਬਾਅਦ ਉਹਨਾਂ ਨੂੰ ਅ, ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ। ਸੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਸੋ ਜਿਹੜੇ ਸਮਰਥਕ ਨੇ, ਜਿਹੜੇ ਨਾਲ ਵਲੰਟੀਅਰ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਹੁਣ ਅ, ਜਿਹੜੇ ਉਹਨਾਂ ਦੇ ਅ, ਨਾਲ ਲੰਬਾ ਸਮਾਂ ਬਿਤਾ ਚੁੱਕੇ ਨੇ ਉਹਨਾਂ ਦੇ ਅ, ਸਾਥੀ, ਗੱਲਬਾਤ ਕਰਦੇ ਹਾਂ।
ਸਾਡੇ ਜਿੰਨੇ ਵੀ ਵਰਕਰ ਆ ਉਹਨਾਂ ਦੇ ਤੁਸੀਂ ਵੇਖ ਸਕਦੇ ਵੀ ਤਾਂ ਚਿਹਰਿਆਂ ਤੇ ਵੇਖੋ ਕਿਸ ਤਰ੍ਹਾਂ ਮੁਰਝਾਏ ਹੋਏ ਚਿਹਰੇ ਆ।
ਹਾਂਜੀ ਡਾਕਟਰ ਸਾਹਿਬ।
ਸਾਡੇ ਸਾਥੀ ਐਮ ਐਲ ਏ ਜਿਹੜੇ ਆ ਬਹੁਤ ਹੀ ਨੇਕ ਤੇ ਠਰਮੇ ਵਾਲੇ ਜਿਹੜੇ ਆ ਉਹ ਐਮ ਐਲ ਏ ਜਿਹੜੇ ਆ ਉਹ ਇਸ ਤਰ੍ਹਾਂ ਦੇ ਵਿਅਕਤੀ ਸੀ। ਉਹਨਾਂ ਨੇ ਆਉਣ ਜਿੰਨਾ ਉਹਨਾਂ ਸਮਾਂ ਇੱਥੇ ਸਾਡੇ ਨਾਲ ਕੰਮ ਕੀਤਾ, ਇਹਨੂੰ ਸੇਵਾ ਕੀਤੀ ਆਪਣੇ ਹਲਕੇ ਦੀ ਇਮਾਨਦਾਰੀ ਨਾਲ, ਬਹੁਤ ਹੀ ਵਧੀਆ, ਤੇ ਕਿਸੇ ਨੂੰ ਉਹਨਾਂ ਨੇ ਇਹੋ ਜਿਹੀ ਗੱਲ ਨਹੀਂ ਕਹੀ ਜਿਹੜੀ ਉਹਨਾਂ ਨੂੰ ਚੁਭੇ।
ਕਹਿੰਦੇ ਬਦਲਾਖੋਰੀ ਦੀ ਰਾਜਨੀਤੀ ਤੋਂ ਬਹੁਤ ਦੂਰ ਸੀਗੇ, ਕਿਉਂਕਿ ਜਦੋਂ ਇਸ ਤਰੀਕੇ ਨਾਲ ਹੁੰਦਾ ਸੱਤਾ ਤੇ ਰਾਜ ਜਾਂਦੀ ਹੈ, ਫਿਰ ਕਹਿੰਦੇ ਆ ਕਿ ਪੁਰਾਣੇ ਬਦਲੇ, ਲੇਕਿਨ ਕਹਿੰਦੇ ਸਾਢੇ ਤਿੰਨ ਸਾਲਾਂ 'ਚ ਕਦੀ ਨਹੀਂ ਇੱਦਾਂ ਸੁਣਨ ਨੂੰ ਆਇਆ ਕਿ ਕਿਸੇ ਤੇ ਨਜਾਇਜ਼ ਪਰਚਾ ਪਾਇਆ ਹੋਵੇ ਜਾਂ ਕਿਸੇ ਨਾਲ ਖੁੰਦਕ ਕੱਢੀ ਹੋਵੇ, ਕਿਸੇ ਨਾਲ ਦੁਸ਼ਮਣੀ ਕੱਢੀ ਹੋਵੇ। ਕਹਿੰਦੇ ਅ, ਸ਼ਰੀਫ ਜਿਹੜੇ ਲੋਕ ਕਹਿੰਦੇ ਨੇ ਕਿ ਸ਼ਰਾਫਤ ਬਹੁਤ ਜ਼ਿਆਦਾ ਸੀ।
ਵੇਖੋ ਜੀ, ਅਸੀਂ ਤੇ ਬਾਈ ਤੋਂ ਨਾਲ ਰਹੇ ਹਾਂ, ਇੱਕ ਵੀ ਪਰਚਾ ਜਿਹੜਾ ਉਹ ਨਹੀਂ ਹੋਣ ਦਿੱਤਾ। ਜੇਕਰ ਕੋਈ ਵੀ ਆਉਂਦਾ ਸੀ ਵੀ ਪਰਚੇ ਵਾਸਤੇ, ਉਹ ਆਂਦੇ ਨਿਆਂ ਕਰਨਾ। ਮੇਰੇ ਕੋਲ ਝਗੜਾ ਨਿਵਾਰਨ ਕਮੇਟੀ ਦਾ ਮੈਨੂੰ ਚੇਅਰਮੈਨ ਬਣਾਇਆ ਸੀ, ਉਹ ਆਂਦੇ ਵੀ ਇਹਨਾਂ ਦਾ ਝਗੜਾ ਨਿਬੇੜਨਾ, ਇਹਨਾਂ ਨੂੰ ਆਪਾਂ ਪਰਚੇ ਵਾਲੇ ਪਾਸੇ ਨਹੀਂ ਜਾਣਦਾ।
ਰਾਜੀਨਾਮਾ।
ਕੋਈ ਵੀ ਜਿਹੜਾ ਪਰਚਾ ਨਹੀਂ ਸਾਡੇ ਹੋਇਆ, ਅਸੀਂ ਹਰ ਇੱਕ ਦਾ ਜਿਹੜਾ ਨਿਆਂ ਕੀਤਾ, ਉਹਦਾ ਰਾਜੀਨਾਮਾ ਕੀਤਾ।
ਸ਼ਾਇਦ ਇਹੀ ਕਾਰਨ ਹੈ ਕਿ ਅੱਜ ਹੋਰਾਂ ਪਾਰਟੀਆਂ ਤੋਂ ਵੀ ਆਗੂ ਸਾਹਿਬਾਨ ਪਹੁੰਚਦੇ ਨੇ। ਕੱਲ ਵੀ ਜਿਹੜੇ ਭਾਜਪਾ ਦੇ ਵਰਕਰ ਸੀਗੇ, ਅ, ਅਕਾਲੀ ਦਲ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਸਾਰਿਆਂ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਵੱਖਰੀ ਝਲਕ ਦੇਖਣ ਨੂੰ ਮਿਲੀ।
ਵੇਖੋ ਜੀ, ਸਾਬਕਾ ਐਮ ਐਲ ਏ ਜਿਹੜੇ ਹਰਮੀਤ ਸਿੰਘ ਜੀ ਜਿਹੜੇ ਅਕਾਲੀ ਦਲ ਦੇ ਆ, ਉਹ ਵੀ ਪਹੁੰਚੇ ਆ। ਉਹ ਵੀ ਇੱਕ ਘੰਟਾ ਇੱਥੇ ਬੈਠ ਕੇ ਗਏ ਡਾਕਟਰ ਸਾਹਿਬ ਦੇ ਉੱਥੇ ਡੈੱਡ ਬੋਡੀ ਦੇ ਲਾਗੇ। ਤੇ ਇਸੇ ਤਰ੍ਹਾਂ ਹੀ ਲਾਲ ਜੀ ਆਪਣੇ ਲਾਲੀ ਢਾਲਾ ਜਿਹੜੇ ਆ ਦਵਿੰਦਰ ਕਾਂਗਰਸ ਦੇ, ਉਹ ਵੀ ਅੱਜ ਇੱਥੇ ਪਹੁੰਚੇ ਸੀ। ਤੇ ਭਾਜਪਾ ਦੇ ਵੀ ਜਿਹੜੇ ਪ੍ਰਧਾਨ ਨੇ ਹਰਜੀਤ ਸਿੰਘ, ਉਹ ਵੀ ਇੱਥੇ ਪਹੁੰਚੇ ਸੀ। ਸਾਰੇ ਜਿਹੜੇ ਆ ਉਹ ਆ ਕੇ ਦਰਸ਼ਨ ਕਰਕੇ ਗਏ ਆ। ਹੁਣ ਵੀ ਨਾਲ ਹੀ ਉੱਥੇ ਜਾਣਗੇ, ਅੰਤਮ ਜਿਹੜੇ ਆ ਉਹਨਾਂ ਦੀ ਚਿਖਾ ਦੇ ਵਿੱਚ ਉੱਥੇ ਸ਼ਾਮਲ ਹੋਣਗੇ।
ਬਿਲਕੁਲ ਜੀ, ਧੰਨਵਾਦ। ਸੋ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅ, ਪਰਿਵਾਰ ਦੀਆਂ। ਇਸ ਵਕਤ ਜਿਹੜੇ ਹੋਰ ਵੀ ਲੋਕ ਇੱਥੇ ਪਹੁੰਚੇ ਹੋਏ ਨੇ, ਕਿਤੇ ਨਾ ਕਿਤੇ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ, ਕਿਉਂਕਿ ਤਕਰੀਬਨ ਸਾਢੇ ਤਿੰਨ ਸਾਲ ਹੋ ਚੁੱਕੇ ਸੀਗੇ ਕਾਰਗੁਜ਼ਾਰੀ ਕਰਦੇ ਆ, ਕਿਤੇ ਅੱਜ ਤੱਕ ਵੀ ਇਸ ਤਰੀਕੇ ਦੀ ਗੱਲ ਨਹੀਂ ਸੁਣਨ ਨੂੰ ਮਿਲੀ। ਉਹਨਾਂ ਦੇ ਸਮਰਥਕਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਕਿਸੇ ਨਾਲ ਬਦਲਾਖੋਰੀ ਕੀਤੀ ਹੋਵੇ। ਸੋ ਅੱਜ ਜਿਹੜਾ ਘਾਟਾ ਬਹੁਤ ਵੱਡਾ ਹੈ, ਪਹਿਲਾਂ ਲੁਧਿਆਣੇ 'ਚ ਘਾਟਾ ਪਿਆ ਗੁਰਪ੍ਰੀਤ ਗੋਗੀ ਦੇ ਜਾਣ ਦਾ, ਹੁਣ ਐਮਐਲਏ ਸਾਹਿਬ tarantaran ਦੇ ਵੀ ਅ, ਜਿਹੜੇ ਚੱਲ ਵਸੇ ਨੇ। ਸੋ ਜਿਸ ਤਰੀਕੇ ਦੇ ਅ, ਮਾਹੌਲ ਬਣਦਾ ਜਾ ਰਿਹਾ, ਕਿਤੇ ਨਾ ਕਿਤੇ ਹਲਕਾ ਵਾਸੀ ਵੀ ਅੱਜ ਅ, ਦੇਖ ਰਹੇ ਆ, ਅੱਖਾਂ ਨਮ ਨੇ ਸਭ ਦੀਆਂ। ਕੀ ਕੁਝ ਭਾਵ ਨੇ, ਅੱਜ ਪਰਿਵਾਰ ਦਾ ਦੁੱਖ ਵੰਡਾਉਣ ਪਹੁੰਚੇ ਹੋ?
ਇਹ ਇੱਕ ਬਹੁਤ ਵੱਡਾ ਘਾਟਾ ਜੀ। ਸਾਡੇ ਐਮਐਲਏ ਜਿਹੜੇ ਸੀ ਬਹੁਤ ਓਨੈਸਟ ਇਨਸਾਨ ਸੀਗੇ। ਉਹ ਜਿੱਥੇ ਪਹਿਲਾਂ ਪਾਰਟੀ ਨੇ ਉਹਨਾਂ ਨੂੰ ਹਲਕਾ ਇੰਚਾਰਜ ਲਾਇਆ, ਇਹਦੇ ਤੋਂ ਪਹਿਲਾਂ ਉਹਨਾਂ ਨੇ ਸੋਸ਼ਲ ਸੁਸਾਇਟੀਆਂ ਛੋਟੀਆਂ-ਛੋਟੀਆਂ ਬਣਾ ਕੇ ਲੋਅਰ ਲੈਵਲ ਤੋਂ ਕੰਮ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ। ਇਹ ਕੰਮ ਕਰਦੇ ਕਰਦੇ ਪਾਰਟੀ ਨੇ ਪਛਾਣਿਆ ਵੀ ਇਹ ਇੱਕ ਚੰਗਾ ਹੀਰਾ, ਕਿਉਂ ਨਾ ਇਹਨੂੰ ਪਾਰਟੀ ਸ਼ਾਮਲ ਕਰਕੇ ਤੇ ਇਹਨੂੰ ਟਿਕਟ ਦਿੱਤੀ ਜਾਵੇ। ਦੋ ਹਜ਼ਾਰ ਬਾਈ 'ਚ ਜਦੋਂ ਇਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਤੇ ਪੰਦਰਾਂ ਹਜ਼ਾਰ ਤੋਂ ਪਲੱਸ ਲੀਡ ਦੇ ਨਾਲ ਵਿਰੋਧੀ ਪਾਰਟੀਆਂ ਨੂੰ ਹਰਾ ਕੇ ਜਿਹੜੇ ਇਹ ਐਮਐਲਏ ਬਣੇ। ਐਮਐਲਏ ਬਣਨ ਤੋਂ ਬਾਅਦ ਉਹਨਾਂ ਆਪਣੇ ਦਫ਼ਤਰ ਦੇ ਵਿੱਚ ਇੱਕ ਸ਼ਿਕਾਇਤ ਨਿਵਾਰਨ ਕਮੇਟੀ ਬਣਾਈ ਵੀ ਕਿਸੇ ਦਾ ਝਗੜਾ ਥਾਣੇ 'ਚ ਨਹੀਂ ਅਸੀਂ ਜਾਣ ਦੇਣਾ ਤੇ ਉਹ ਅਸੀਂ ਜਿਹੜਾ ਆਪਣੇ ਇੱਥੇ ਹੀ ਨਿਪਟਾਵਾਂਗੇ, ਜਿਹਦੇ ਚੇਅਰਮੈਨ ਮਾਸਟਰ ਤਸਵੀਰ ਸਿੰਘ ਜੀ ਬਣਾਏ ਤੇ ਨਾਲ ਉਹਨਾਂ ਦੇ ਮੈਂਬਰ ਲਾਏ। ਕੋਈ ਵੀ ਝਗੜਾ ਜਿਹੜਾ ਆਉਂਦਾ ਸੀਗਾ ਉਹ ਥਾਣੇ ਨਹੀਂ ਸੀ ਭੇਜਦੇ। ਕਹਿੰਦੇ ਹੁੰਦੇ ਸੀਗੇ ਵੀ ਕੋਈ ਵਿਰੋਧੀ ਹੋਵੇ, ਚਾਹੇ ਉਹ ਅਕਾਲੀ ਦਲ ਨਾ ਹੋਵੇ, ਚਾਹੇ ਕਾਂਗਰਸ ਨਾ ਹੋਵੇ, ਸਭ ਤੋਂ ਪਹਿਲਾਂ ਕੰਮ ਆਪਾਂ ਉਹਦਾ ਕਰਨਾ। ਤੇ ਮੈਂ ਖਿਆਲ ਆਰ ਟੀ ਆਈ ਦੀ ਲੋਕ ਕਢਾ ਕੇ ਹਿਸਟਰੀ ਇਹਨਾਂ ਦੀ ਵੇਖ ਸਕਦੇ ਆ, ਜਿੰਨੀਆਂ ਪਿਛਲੀਆਂ ਸਰਕਾਰਾਂ ਰਹੀਆਂ, ਸਭ ਤੋਂ ਜਿਹੜਾ ਘੱਟ ਪਰਚੇ ਹੋਇਆ ਹੀ ਨਹੀਂ। ਪਹਿਲੀ ਗੱਲ ਤੇ ਇੱਕ ਕਿਸੇ ਦੇ ਸਰਸਾਈ ਪਹਿਲਾਂ ਕਬਜ਼ਿਆਂ ਦਾ ਬੜਾ ਜ਼ੋਰ ਰਿਹਾ ਇੱਥੇ ਸਾਡੇ, ਨਾ ਕਿਸੇ ਸਰਸਾਈ ਥਾਂ ਦੇ ਇਹਨਾਂ ਦੇ ਜਿੰਨੀ ਚਿ- ਚਿਰ ਇਹਨਾਂ ਦਾ ਰਾਜ ਭਾਗ ਰਿਹਾ, ਜਿੰਨਾ ਇਹਨਾਂ ਨੇ ਭੋਗਿਆ, ਉਹਦੇ ਵਿੱਚ ਕਿਸੇ ਸਰਸਾਈ ਥਾਂ ਤੇ ਕਿਸੇ ਦੇ ਨਾ ਕਬਜ਼ਾ ਕੀਤਾ ਤੇ ਨਾ ਕਿਸੇ ਦਾ ਕਰਵਾਇਆ, ਨਾ ਇਹਨਾਂ ਨੇ ਵਰਕਰਾਂ ਨੂੰ ਵਰਕਰਾਂ ਨੂੰ ਕਿਸੇ ਹਦਾਇਤ ਕੀਤੀ ਵੀ ਤੁਸੀਂ ਇਹਦਾ ਕਬਜ਼ਾ ਕਰਾ ਲਓ ਜਾਂ ਕਰ ਲਓ। ਤੇ ਇਹੋ ਜਿਹੇ ਇਨਸਾਨ ਦਾ ਹਲਕੇ ਕੋਲੋਂ, ਸਾਡੇ ਵਲੰਟੀਅਰਾਂ ਕੋਲੋਂ, ਪਾਰਟੀ ਕੋਲੋਂ ਚਲੇ ਜਾਣਾ ਇੱਕ ਬੜਾ ਵੱਡਾ ਜਿੱਥੇ ਨਾ- ਨਾ ਸਹਿਣਯੋਗ ਘਾਟਾ ਹੈ। ਅਸੀਂ ਚਾਹੁੰਦੇ ਹਾਂ ਗੁਰੂ ਅਰਜਨ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਆਪਣੇ ਜਿਹੜਾ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਜਿਹੜੀ ਹੈ ਪਾਰਟੀ ਉਹਨਾਂ ਦੇ ਪਰਿਵਾਰ ਦੇ ਉੱਤੇ ਹੱਥ ਰੱਖੇ ਤੇ ਉਹ ਇਸੇ ਤਰ੍ਹਾਂ ਜਿਹੜੀ ਉਹ ਸੇਵਾ ਜਿਹੜੀ ਆ ਪਾਰਟੀ ਦੀ ਕਰਦੇ ਰਹਿਣ।
ਠੀਕ ਹੈ, ਬਿਲਕੁਲ। ਚਾਅ ਕੀ ਸੀਗੇ ਹਜੇ, ਕਿਉਂਕਿ ਅ, ਚੱਲ ਰਹੇ ਸੀਗੇ ਕੰਮ, ਕਹਿੰਦੇ ਕਿ ਹਜੇ ਬੜੇ ਸੁਪਨੇ ਸੀਗੇ, ਅ, ਕਿਹੜੇ ਹਜੇ ਕੰਮ ਜਿਹੜੇ ਨੇ ਅਧੂਰੇ ਰਹਿ ਗਏ ਨੇ ਉਹਨਾਂ ਦੇ ਜਾਣ ਕਾਰਨ, ਜਿਹੜੇ ਚੱਲ ਰਹੇ ਸੀਗੇ, ਅ, ਜਿਹੜੇ ਉਹਨਾਂ ਦੇ ਸੁਪਨੇ ਸੀਗੇ ਹਲਕੇ ਲਈ?
ਜੀ। ਉਹਨਾਂ ਦਾ ਸੁਪਨਾ ਜਿਹੜਾ ਸੀ ਉਹ tarantaran ਨੂੰ ਇੱਕ ਮਾਡਲ ਸ਼ਹਿਰ ਤੇ ਹਲਕਾ ਬਣਾਉਣ ਦਾ ਸੁਪਨਾ ਸੀ। ਉਹਨਾਂ ਨੇ ਜੋ ਵੀ ਹਾਲੇ ਵਿਕਾਸ ਦੇ ਕੰਮ ਜਿਹੜੇ ਸੀ ਉਹ ਕੁਝ ਪਿੰਡਾਂ 'ਚ ਚਾਲੂ ਸੀ, ਸ਼ਹਿਰ ਦੇ ਵਿੱਚ ਚੱਲ ਰਹੇ ਸੀ। ਉਹਨਾਂ ਦਾ ਸੁਪਨਾ ਜਿਹੜਾ ਸੀ ਇਹ ਹਲਕੇ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦਾ ਸੀ। ਇਮਾਨਦਾਰ ਸਨ, ਕਿਉਂਕਿ ਉਹਨਾਂ ਨੇ ਇੱਕ ਐਜ ਏ ਪੇਸ਼ੇ ਵਜੋਂ ਡਾਕਟਰ ਤੋਂ ਨੌਕਰੀ ਕੀਤੀ। ਡਾਕਟਰ ਤੇ ਸ਼ੁਰੂ ਤੋਂ ਲੈ ਕੇ ਐਸ ਐਮ ਓ ਰਿਟਾਇਰਡ ਸਨ। ਉਹ ਸਾਰੇ ਜਿਸ ਤਰ੍ਹਾਂ ਇੰਪਲਾਈ ਆ, ਸਾਰਾ ਜਿਹੜਾ ਸਿਸਟਮ ਹੀ ਸਰਕਾਰੀ, ਉਹਨਾਂ ਤੋਂ ਭਲੀ ਭਾਂਤ ਜਾਣੂ ਤੇ ਇਮਾਨਦਾਰ ਸੀ।
ਕਹਿ ਸਕਦੇ ਹਾਂ ਕਹਿ ਸਕਦੇ ਹਾਂ ਜ਼ਿੰਮੇਵਾਰੀ ਬਹੁਤ ਵੱਧ ਜਾਣੀ ਹੈ ਹੁਣ ਜਿੰਨੇ ਵੀ ਅੱਗੇ ਆਉਣਾ ਪਾਰਟੀ ਦੇ ਵਿੱਚ, ਉਹਦੇ ਲਈ ਜ਼ਿੰਮੇਵਾਰੀ ਬਹੁਤ ਵੱਧ ਜਾਣੀ ਹੈ, ਕਿਉਂਕਿ ਉਮੀਦਾਂ ਉਨੀਆਂ ਲੋਕਾਂ ਦੀਆਂ ਵੱਧ ਜਾਣੀਆਂ, ਸੁਪਨੇ ਲੋਕਾਂ ਦੇ ਉਨੇ ਵੱਧ ਜਾਣੇ ਆ।
ਨਹੀਂ, ਸੁਪਨੇ ਤੇ ਵਧਣਗੇ ਜੀ। ਨਾਗਲੀ ਦਾ ਸੁਪਨੇ ਤੇ ਸਰਕਾਰ ਨੇ ਜਾਂ ਪਾਰਟੀ ਨੇ ਕੋਈ ਨਾ ਕੁਝ ਤੇ ਨਾਗਲੀ ਦਾ ਕੈਂਡੀਡੇਟ ਦੇਣਾ ਜੀ, ਤੇ ਉਹਦੇ ਨਾਲ ਕੰਮ ਦਾ ਬੋਝ ਵੀ ਵਧੂਗਾ ਜੀ। ਡਾਕਟਰ ਸਾਹਿਬ ਜਿਹੜੇ ਸੀ ਸਿਹਤ ਨਾ ਠੀਕ ਹੋਣ ਦੇ ਕਾਰਨ ਵੀ ਜਿਹੜਾ ਸੀ ਉਹ ਬੜੇ ਵਧੀਆ ਤਰੀਕੇ ਨਾਲ, ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ, ਨੰਬਰ ਦੋ 'ਤੇ ਨਸ਼ਿਆਂ ਵਿਰੁੱਧ ਯੁੱਧ, ਹਰ ਇੱਕ ਸਕੂਲ 'ਚ, ਹਰ ਇੱਕ ਪਿੰਡ 'ਚ ਉਹਨਾਂ ਨੇ ਵਿਜ਼ਿਟ ਕੀਤਾ, ਲੋਕਾਂ ਨੂੰ ਜਾਗਰੂਕ ਕੀਤਾ ਸਿੱਖਿਆ ਪ੍ਰਤੀ ਅਤੇ ਨਸ਼ਿਆਂ ਵਿਰੁੱਧ। ਉਹਨਾਂ ਦੀ ਬੜੀ ਦੇਣ ਸੀ ਜਿਹੜੀ ਆ। ਹੁਣ ਉਹਨਾਂ ਦੀ ਘਾਟ ਜਿਹੜੀ ਆ ਉਹ ਪਰਿਵਾਰਕ ਨੂੰ ਤਾਂ ਪਰਿਵਾਰ ਨੂੰ ਤਾਂ ਹੈ ਹੀ ਆ, ਉਹ ਜਿਹੜੀ ਆ ਹਲਕੇ ਨੂੰ ਉਹ ਤੋਂ ਜ਼ਿਆਦਾ ਜਿਹੜੀ ਆ ਉਹ।
ਬਿਲਕੁਲ।
ਹਾਂਜੀ,
ਸੋ ਕੀ ਕਹਿਣਾ ਚਾਹੁੰਦੇ ਹੋ, ਅੱਜ ਪਰਿਵਾਰ ਨਾਲ ਦੁੱਖ ਵੰਡਾਉਣ ਪਹੁੰਚੇ ਹੋ, ਅੰਤਿਮ ਰਸਮਾਂ ਨਿਭਾਈਆਂ ਜਾ ਰਹੀਆਂ ਨੇ, ਥੋੜ੍ਹੀ ਦੇਰ ਦੇ ਵਿੱਚ ਪੰਜ ਤੱਤਾਂ 'ਚ ਵਿਲੀਨ ਹੋ ਜਾਣਾ ਉਹਨਾਂ ਨੇ, ਤੇ ਬੜੇ ਅਧੂਰੇ ਚਾਅ ਸੀਗੇ ਹਲਕੇ ਨੂੰ ਲੈ ਕੇ, ਬੜੇ ਕੰਮ ਹਜੇ ਕਰਨੇ ਸੀਗੇ। ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹਨੂੰ ਵੀ ਇਹ ਜ਼ਿੰਮੇਵਾਰੀ ਦਿੱਤੀ ਜਾਏਗੀ ਬਹੁਤ ਕੰਮ ਵੱਧ ਜਾਏਗਾ, ਕਿਉਂਕਿ ਕੰਮ ਜਿਹੜੇ ਉਹਨਾਂ ਨੇ ਛੱਡੇ ਨੇ ਉਹ ਹਜੇ ਨਿਭਾਉਣ ਵਾਲੇ ਪਏ ਨੇ ਕਾਫੀ।
ਹਾਂਜੀ ਹਾਂਜੀ ਵੇਖੋ ਜੀ, ਸੋਹਲ ਸਾਹਿਬ ਦੀ ਜਿਹੜੀ ਸੋਚ ਸੀ ਉਹ ਬਹੁਤ ਵੱਡੀ ਸੀ। ਸ਼ਹਿਰ ਨੂੰ ਨਵੀਨੀਕਰਨ ਵਾਸਤੇ ਇੱਕ ਰੋਹੀ ਦਾ ਕੰਮ ਸੀ ਜਿਹੜਾ ਉਹਨਾਂ ਉਦੋਂ ਤੋਂ ਸ਼ੁਰੂ ਤੋਂ ਹੀ ਚੁੱਕਿਆ ਸੀ, ਹਾਂ, ਕਿ ਮੁੱਦਾ ਚੁੱਕਿਆ
ਹਲਕਾ ਵੀ ਉਹਨਾਂ ਨੇ ਮੁੱਦਾ ਵੀ ਚੱਕਿਆ ਸੀ ਵਿਧਾਨ।
ਵਿਧਾਨ ਸਭਾ
ਸੀ ਵਿਧਾਨ ਸਭਾ ਦੇ ਵਿੱਚ ਵੀ ਰੋਹੀ ਨੂੰ ਜਿਹੜਾ ਵਾ ਬੜਾ ਵਧੀਆ ਬਣਾ ਕੇ, ਜਿਹੜਾ ਇਹ ਰੋਹੀ ਦੇ ਵਿੱਚ ਗੰਦਾ ਕੰਮ ਚੱਲ ਰਿਹਾ ਉਹ ਸਾਫ਼ ਸਫਾਈ ਦਾ ਕਰਕੇ ਤੇ ਵਧੀਆ ਨਵੀਨੀਕਰਨ ਕਰਕੇ, ਨਾਲ ਹੀ ਇਹਦੇ ਥਾਂ ਜਿਹੜਾ ਸੀ ਉੱਚਾ ਕਰਕੇ ਉਹਦੇ ਵਿੱਚ ਜਿਹੜੀ ਸਬਜ਼ ਮੰਡੀ ਸੀ ਉਹਦੇ ਵਾਸਤੇ ਵੀ ਸਾਰੀਆਂ ਦੇ ਰੇਹੜੀਆਂ ਦੀ ਮਾਰਕੀਟ ਬਣਾ ਕੇ ਤੇ ਸ਼ਹਿਰ ਨੂੰ ਉਹਨੂੰ ਕਹਿੰਦੇ ਆ ਨਿਜਾਤ ਦਵਾ ਕੇ ਵੀ ਟ੍ਰੈਫਿਕ ਦੇ ਵਿੱਚ ਕੋਈ ਵਿਘਨ ਨਾ ਪਵੇ, ਇਹ ਸਾਰੇ ਜੇ ਕੰਮ ਕਰਨ ਵਾਲੇ ਸੀ। ਬਾਕੀ ਪਿੰਡਾਂ ਦੇ ਕੰਮ ਵੱਡੇ ਲੈਵਲ ਤੇ ਜਿਹੜੇ ਉਹ ਚੱਲ ਰਹੇ ਸੀ, ਜਿਹੜੇ ਹੁਣ ਸਰਕਾਰ ਵੱਲੋਂ ਪੰਜ ਪੰਜ ਕਰੋੜ ਰੁਪਈਆ ਐਮ ਐਲ ਏ ਨੂੰ ਦਿੱਤਾ ਸੀ, ਉਹ ਸਾਰਾ ਹੁਣ ਜਿਹੜਾ ਵਰਤਣਾ ਸੀ ਤੇ ਪਿੰਡਾਂ ਦੀ ਨੁਹਾਰ ਬਦਲਣੀ ਸੀ, ਉਹਦੇ ਵਿੱਚ ਕੰਮ ਰੁਕ ਗਿਆ। ਹੁਣ ਉਹ ਜੇ ਸਰਕਾਰ ਜਿਹੜੀ ਆ ਸਾਡੀ ਆਉਣੀ ਆ, ਜਿਹੜਾ ਐਮ ਐਲ ਏ ਆਊਗਾ ਉਹ ਹੁਣ ਤਗੜੇ ਹੋ ਗਏ, ਜਿਹਨੂੰ ਵੀ ਦੇਣਗੇ ਜੇ ਟਿਕਟ ਦੇਣਗੇ, ਤਗੜੇ ਹੋ ਗਏ ਅਸੀਂ ਸਾਰੇ ਵਰਕਰ ਜਿੱਥੇ ਵੀ ਜੋ ਆਖਣਗੇ ਨਾਲ ਆ ਉਹ ਕਰਾਂਗੇ, ਤੇ ਉਸੇ ਤਰ੍ਹਾਂ ਸਾਰੀ ਸਰਕਾਰ ਦੇ ਜਿਹੜੇ ਆ ਉਹ ਕੰਮ ਪੂਰੇ ਚੱਲਣਗੇ।
ਸੋ ਬਿਲਕੁਲ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਉਧਰ ਅੰਤਮ ਰਸਮਾਂ ਜਿਹੜੀਆਂ ਨਿਭਾਈਆਂ ਜਾ ਰਹੀਆਂ ਨੇ ਪਰਿਵਾਰ ਵੱਲੋਂ, ਜਿਹੜੀਆਂ ਤਸਵੀਰਾਂ ਤੁਹਾਨੂੰ ਇਸ ਵਕਤ ਲਾਈਵ ਸਾਂਝੀਆਂ ਕਰ ਰਹੇ ਹਾਂ, ਅੰਤਿਮ ਰਸਮਾਂ ਜਿਹੜੀਆਂ ਨੇ ਉਹ ਨਿਭਾਈਆਂ ਜਾ ਰਹੀਆਂ ਨੇ ਪਰਿਵਾਰ ਵੱਲੋਂ। ਹਾਂਜੀ,
ਅੱਜ ਬਹੁਤ ਮਾੜੀ ਗੱਲ ਹੋਈ ਆ। ਇੱਕ ਸਾਡੇ ਇਲਾਕੇ ਦੀ, ਸਾਡੇ ਜ਼ਿਲ੍ਹੇ ਦੀ ਇੱਕ ਬਹੁਤ ਸ਼ਰੀਫ ਸ਼ਖਸੀਅਤ, ਜਿਨ੍ਹਾਂ ਨੇ ਬੜੀ ਇੱਥੇ ਸੇਵਾ ਕੀਤੀ ਪਹਿਲਾਂ ਸਰਕਾਰੀ ਡਾਕਟਰ ਦੇ ਤੌਰ ਤੇ, ਹਰ ਇੱਕ ਗਰੀਬ ਦਾ ਇਲਾਜ ਉਹਨਾਂ ਨੇ। ਮੇਰਾ ਉਹਨਾਂ ਨਾਲ ਪਿਛਲੇ ਵੀਹ ਸਾਲ ਤੋਂ ਉਹਨਾਂ ਨਾਲ ਵਾਸਤਾ ਸੀ। ਜਦੋਂ ਖੇਮਕਰਨ ਵੀ ਉਹ ਐਸਐਮਓ ਰਹੇ ਨੇ, ਕਿਸੇ ਦਾ ਸੁਣੇ ਕੋਈ ਮਰੀਜ਼ ਭੇਜ ਦਈਏ, ਕੋਈ ਫੋਨ ਕਰ ਦਈਏ, ਉਹਨਾਂ ਨੇ ਬਗੈਰ ਪੈਸਿਆਂ ਤੋਂ ਹਰ ਇੱਕ ਬੰਦੇ ਦਾ ਇਲਾਜ ਕੀਤਾ। ਤੇ ਅੱਜ ਸਾਡੇ ਇਲਾਕੇ ਨੂੰ, tarantaran ਜ਼ਿਲ੍ਹੇ ਨੂੰ ਬਹੁਤ ਵੱਡਾ ਘਾਟਾ ਪਿਆ ਆ, ਜਿਹੜਾ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤੇ ਸਾਰੇ ਪਰਿਵਾਰ ਦੇ ਨਾਲ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੀ ਪਾਰਟੀ ਕਾਂਗਰਸ ਪਾਰਟੀ ਅਸੀਂ ਸਾਰੇ ਖੜੇ ਆ। ਕਿਤੇ ਵੀ ਪਰਿਵਾਰ ਨੂੰ ਲੋੜ ਹੋਊਗੀ, ਅਸੀਂ ਇਹਨਾਂ ਦੇ ਨਾਲ ਖੜੇ।
ਮੈਂ ਸਾਹਿਬ, ਅੱਜ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੱਖਰੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਕਿਤੇ ਨਾ ਕਿਤੇ ਜਦੋਂ ਕਾਰਗੁਜ਼ਾਰੀ ਚੱਲਦੀ ਉਦੋਂ ਜ਼ਰੂਰ ਵਿਰੋਧ ਹੁੰਦਾ, ਅੱਜ ਵੱਖਰੀਆਂ ਤਸਵੀਰਾਂ ਨੇ।
ਇਹ ਸਭ ਉਹਨਾਂ ਦੀ ਜਿਹੜੀ ਸ਼ਰਾਫਤ ਸੀ, ਉਹਨਾਂ ਦਾ ਮਿਲਣਸਾਰ ਸੀ, ਉਹਨਾਂ ਦਾ ਸੁਭਾਅ ਸੀ। ਹੁਣ ਵੀ ਉਹ ਮਿਲਦੇ ਰਹਿੰਦੇ ਸੀ ਚੰਡੀਗੜ੍ਹ ਜਾਂ ਗਾਹੇ ਬਗਾਹੇ ਕਿਸੇ ਪ੍ਰੋਗਰਾਮ ਤੇ। ਇਹ ਸਾਰਾ ਉਹਦੇ ਕਰਕੇ ਆ ਵੀ ਜਿਹੜਾ ਅੱਜ ਸਾਰੇ ਹਰ ਇੱਕ ਪਾਰਟੀ ਦਾ ਨੁਮਾਇੰਦਾ ਜਾਂ ਕੋਈ ਆਗੂ ਆ ਜਾਂ ਕੋਈ ਵਰਕਰ ਆ, ਵੱਖੋ ਵੱਖਰੇ ਪਾਰਟੀਆਂ ਦੇ ਜਿਹੜੇ ਅਫਸੋਸ ਕਰਨ ਉਹਨਾਂ ਦੇ ਘਰ ਪਹੁੰਚੇ ਨੇ।
ਦੇ ਨਾਲ ਬਹੁਤ ਅਫਸੋਸ ਆ ਔਰ ਕਿਉਂਕਿ ਅੱਜ ਸਾਡੇ ਵਿਚਕਾਰ ਸਾਡੇ ਐਮਐਲਏ tarantaran ਡਾਕਟਰ Kashmir Singh Sohal ਜਿਹੜੇ ਕਿ ਨਹੀਂ ਰਹੇ ਔਰ ਪਿਛਲੇ ਦਿਨੀ ਉਹ ਜਿਹੜੇ ਆ ਆਪਣਾ ਸਰੀਰ ਛੱਡ ਗਏ, ਚਲੇ ਗਏ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ। ਸੋ ਮੈਨੂੰ ਜਿੰਨਾ ਕੁ ਪਤਾ ਲੱਗਿਆ ਕਿ ਸ਼ਾਇਦ ਉਹ ਕਿਸੇ ਨਾ ਕਿਸੇ ਲੰਬੇ ਸਮੇਂ ਤੋਂ ਕੋਈ ਬਿਮਾਰ ਚੱਲ ਰਹੇ ਸੀਗੇ, ਉਹਨਾਂ ਦਾ ਇਲਾਜ ਵੀ ਕੰਟੀਨਿਊਟੀ ਦੇ ਵਿੱਚ ਸੀਗਾ। ਖੈਰ, ਸਾਡੇ ਐਮਐਲਏ ਸਾਥੀ ਸੀ, ਸਾਡੇ ਕੁਲੀਗ ਸੀ, ਸੋ ਉਹਨਾਂ ਦੇ ਇਸ ਜੱਗ ਜਹਾਨ ਤੋਂ, ਇਸ ਦੁਨੀਆ ਤੋਂ ਚਲੇ ਜਾਣ ਦੇ ਨਾਲ ਬਹੁਤ ਅਫਸੋਸ ਆ, ਭਰੇ ਮਨ ਦੇ ਨਾਲ ਅਫਸੋਸ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਔਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਮੈਂ ਤੇ ਹਜੇ ਕੰਮ ਕਹਿੰਦੇ ਬਹੁਤ ਅਧੂਰੇ ਸੀਗੇ ਜਿਹੜੇ ਕਰਨੇ ਸੀਗੇ ਉਹਨਾਂ ਨੇ।
ਅਹ ਦੇਖੋ, ਬਿਲਕੁਲ ਇਹ ਗੱਲ ਸਹੀ ਆ ਕਿ ਲੁਧਿਆਣਾ ਦੀ ਜੇ ਵੀ ਆਪਾਂ ਗੱਲ ਕਰੀਏ, ਕਿਉਂਕਿ ਉੱਥੇ ਵੀ ਸਾਡੇ ਕੁਲੀਗ ਗੋਗੀ ਜੀ ਜਿਹੜੇ ਕਿ ਇਨ ਬਿਟਵੀਨ ਹੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਜੋ ਮਾਲਕ ਦਾ ਭਾਣਾ ਸੀ, ਉਸ ਰਜ਼ਾ ਦੇ ਮੁਤਾਬਿਕ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ। ਤੇ ਦੂਸਰਾ ਹੁਣ ਸਾਡੇ ਐਮਐਲਏ tarantaran ਜਿਹੜੇ ਸਾਡੇ ਵਿਚਕਾਰ ਨਹੀਂ ਰਹੇ, ਜਿਹੜੇ ਕਿ ਬਹੁਤ ਹੀ ਮੈਂ ਕਹੂੰਗੀ ਨਿਮਰਤਾ ਭਰੇ ਸੁਭਾਅ ਵਾਲੇ, ਲੋਕਾਂ ਦੇ ਵਿੱਚ ਵਿਚਰਨ ਵਾਲੇ ਔਰ ਹਰੇਕ ਕਿਸੇ ਨਾਲ ਕੋਆਪਰੇਟ ਕਰਨ ਵਾਲੇ ਇਨਸਾਨ। ਸੋ ਅੱਜ ਬਹੁਤ ਵੱਡਾ ਘਾਟਾ ਜਿਹੜਾ ਉਹ ਸਮੁੱਚੀ ਪਾਰਟੀ ਨੂੰ, ਸਮੁੱਚੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਪਿਆ ਆ। ਔਰ ਅੱਜ ਇਸ ਅਖੀਰਲੀ ਘੜੀ ਤੇ ਮਾਲਕ ਅੱਗੇ ਅਰਦਾਸ ਕਰਦੇ ਕਿ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।